ਪਠਾਨਕੋਟ ਪੁਲਸ ਦੀ ਟੀਮ ਤੇ ਭਗੌੜੇ ਆਰੋਪੀਆਂ ਦਾ ਹਮਲਾ, ਪਠਾਨਕੋਟ ਪੁਲਸ ਦੀ ਮੁਸਤੈਦੀ ਤੇ ਰਣਨੀਤੀ ਤੇ ਲੱਗਾ ਪ੍ਰਸ਼ਨ ਚਿੰਨ੍ਹ। ਪਠਾਨਕੋਟ ਜ਼ਿਲ੍ਹੇ ਦਾ ਜਦ ਦਾ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਹੋਰਾਂ ਅਹੁਦਾ ਸੰਭਾਲਿਆ, ਤਦ ਤੋਂ ਪਠਾਨਕੋਟ ਪੁਲਸ ਬਹੁਤ ਹੀ ਸਰਗਰਮੀ ਤੇ ਤਤਪਰਤਾ ਨਾਲ ਆਪਣੀ ਡਿਊਟੀ ਦਾ ਨਿਰਵਾਹ ਕਰ ਰਹੀ ਹੈ। ਪਰ ਅੱਜ ਪਠਾਨਕੋਟ ਪੁਲਸ ਦੀ ਮੁਸਤੈਦੀ ਤੇ ਰਣਨੀਤੀ ਤੇ ਸਵਾਲੀਆ ਨਿਸ਼ਾਨ ਲੱਗ ਗਿਆ, ਜਦੋਂ ਪੁਲਿਸ ਭਗੌੜਿਆਂ ਦਾ ਪਿੱਛਾ ਕਰ ਰਹੀ ਸੀ ਤੇ ਆਰੋਪੀਆਂ ਨੇ ਪੁਲਿਸ ਦੀ ਗੱਡੀ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਕਿਉਂਕਿ ਪੁਲਿਸ ਨੇ ਲਗਾਏ ਨਾਕੇ ਤੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਸੀ, ਪਰ ਆਰੋਪੀਆਂ ਨੇ ਇਸ ਕਾਰਨਾਮੇ ਨੂੰ ਅੰਜਾਮ ਦੇ ਦਿੱਤਾ ਤੇ ਗੱਡੀ ਛੱਡ ਕੇ ਉੱਥੋਂ ਹੀ ਭੱਜ ਗਏ, ਜਿਸ ਨਾਲ ਪੁਲਿਸ ਦੀ ਕਾਰਗੁਜ਼ਾਰੀ ਦੀ ਕਾਫੀ ਕਿਰਕਿਰੀ ਹੋਈ ਹੈ। ਐਸਐਸਪੀ ਦਲਜਿੰਦਰ ਸਿੰਘ ਨੇ ਇਸ ਘਟਨਾ ਤੋਂ ਬਾਅਦ ਪੁਲਿਸ ਨੂੰ ਹੋਰ ਮੁਸਤੈਦੀ ਤੇ ਸਰਗਰਮੀ ਤੇ ਤਤਪਰਤਾ ਨਾਲ ਡਿਊਟੀ ਕਰਨ ਦੀ ਤਾਕੀਦ ਕੀਤੀ ਹੈ, ਕਿਉਂਕਿ ਸਰਹੱਦੀ ਜ਼ਿਲ੍ਹਾ ਹੋਣ ਨਾਲ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਕੋਈ ਵੀ ਕੁਤਾਹੀ ਬਰਦਾਸ਼ਤ ਨਹੀਂ ਕਰਦੇ। ਪੁਲਿਸ ਅਫਸਰ ਦਵਿੰਦਰ ਪ੍ਰਕਾਸ਼ ਨੇ ਦੱਸਿਆ ਕਿ ਪੁਲਿਸ ਨੇ ਦੋਸ਼ੀਆਂ ਤੇ ਕਾਤਲਾਨਾ ਹਮਲਾ ਕਰਨ ਦਾ ਮਾਮਲਾ ਦਰਜ ਕਰ ਲਿਆ ਤੇ ਆਰੋਪੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਆਓ ਸੁਣਦੇ ਹਾਂ ਕੀ ਹੈ ਪੂਰਾ ਮਾਮਲਾ।
ਕੱਲ ਸ਼ਾਮ ਨੂੰ ਜਿਹੜੇ ਵਰਿੰਦਰ ਕੁਮਾਰ ਸਾਡੇ ਪੀਓ ਸਟਾਫ ਦੇ ਇੰਚਾਰਜ ਆ, ਇਹਨਾਂ ਕੋਲ ਕੋਈ ਇਨਫੋਰਮੇਸ਼ਨ ਸੀਗੀ ਕਿ ਦੋ ਬੰਦੇ ਜੋ ਕਿ ਪੀਓ ਨੇ, ਉਹ ਇੱਧਰ ਸ਼ਾਹਪੁਰ ਕੰਡੀ ਵਾਲੀ ਸਾਈਡ ਤੋਂ, ਜਿਹੜੇ ਅੱਜ ਕੱਲ ਹੈ ਤਾਂ ਸ਼ਾਹਪੁਰ ਕੰਡੀ ਵਾਲੇ ਪਾਸੇ ਦੇ ਰਹਿਣ ਵਾਲੇ, ਬਟ ਉਹ ਜਿਹੜਾ ਆਪਣਾ ਇਲਾਕਾ ਬਦਲ ਕੇ, ਕਿਉਂਕਿ ਉਹ ਇੱਥੇ ਪੀਓ ਨੇ ਤੇ ਉਹ J&K ਦੇ ਵਿੱਚ ਕਿਤੇ ਰਹਿ ਰਹੇ ਨੇ, ਮੱਗਰਖੱਡ ਦੇ ਵਿੱਚ। ਉਹਨਾਂ ਬਾਰੇ ਉਹਨਾਂ ਕੋਲ ਇਨਫੋਰਮੇਸ਼ਨ ਸੀ ਕਿ ਉਹ ਇੱਧਰ ਆਏ ਹੋਏ ਆ ਪੰਜਾਬ ਵਾਲੇ ਪਾਸੇ। ਸੋ ਉਹਨਾਂ ਨੇ ਉਹਨਾਂ ਨੂੰ ਕਾਬੂ ਕਰਨ ਵਾਸਤੇ ਮਾਧੋਪੁਰ ਉੱਤੇ ਜਾ ਕੇ ਆਪਣਾ ਨਾਕਾ ਲਾਇਆ ਹੋਇਆ ਸੀਗਾ, ਜਿੱਥੇ ਉਹ ਨਾਕੇ ਤੇ ਉਹ ਗੱਡੀ ਅਪਰੋਚ ਕੀਤੀ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਉਹਨਾਂ ਉੱਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਤੇ ਨਾਲ ਜਿਹੜੀ ਸਰਕਾਰੀ ਗੱਡੀ ਸੀ ਉਹਦੇ ਵਿੱਚ ਗੱਡੀ ਮਾਰ ਕੇ ਉਹ ਗੱਡੀ ਮੌਕੇ ਤੋਂ ਭਜਾ ਕੇ ਲੈ ਗਏ। ਸੋ ਉਹਨਾਂ ਦੀ ਸਟੇਟਮੈਂਟ ਤੇ ਅਸੀਂ ਜਿਹੜਾ ਮੁਕੱਦਮਾ 307 ਤੇ ਉਹਨਾਂ ਦੇ ਡਿਊਟੀ, ਸਰਕਾਰੀ ਡਿਊਟੀ ਵਿੱਚ ਵਿਘਨ ਪਾਉਣ ਦਾ ਮੁਕੱਦਮਾ ਦਰਜ ਕੀਤਾ।
ਅਰੈਸਟ ਹੈਗੀ ਉਹਦੇ ਵਿੱਚ?
ਨਹੀਂ ਸਾਹਿਬ, ਉਹ ਮੌਕਾ ਤੋਂ ਭੱਜਣ ਚ ਕਾਮਯਾਬ ਹੋ ਗਏ ਸੀਗੇ, ਫਿਲਹਾਲ ਕੋਈ ਅਰੈਸਟ ਨਹੀਂ ਹੈ।